ਰਜਨੀ ਫਿਲਮ ਦੇਖਣ ਤੋਂ ਬਾਅਦ ਮੈਨੂੰ ਯਕੀਨ ਹੈ ਕਿ ਮੇਰੀ ਮੌਤ ਤੋਂ ਪਹਿਲਾਂ ਮੈਨੂੰ ਰੱਬ ਮਿਲਣ ਆਊਗਾ। ਐਡਾ ਇੰਪੈਕਟ ਇਸ ਫਿਲਮ ਦਾ ਮੇਰੀ ਜ਼ਿੰਦਗੀ 'ਚ ਪਊਗਾ ਲੋਕਾਂ ਤੇ, ਮੈਂ ਨਹੀਂ ਸੀ ਕਦੇ ਸੋਚਿਆ। ਤੇ ਮੈਂ ਇਹੋ ਜਿਹੀ ਫਿਲਮ, ਮੈਂ ਅਮਰ ਜੀ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਇੱਦਾਂ ਲੱਗਦਾ ਜਿਵੇਂ ਨਾ ਬਹੁਤ ਵੱਡੇ ਤਰਾਸ਼ਗੀਰ ਨੇ ਕਿ ਆ ਜਿੰਨੇ ਹੀਰੇ ਬੈਠੇ ਇੱਥੇ ਸਾਰੇ ਜਿਨ੍ਹਾਂ ਨੇ ਫਿਲਮ 'ਚ ਕੰਮ ਕੀਤਾ, ਤੁਸੀਂ ਸਾਰੇ, ਸਾਰਾ ਪੰਜਾਬ, ਸਾਰੀ ਦੁਨੀਆ, ਸਾਰਾ ਦੇਸ਼, ਤੁਹਾਡਾ ਬਹੁਤ ਬਹੁਤ ਧੰਨਵਾਦ। ਉਸ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ। ਸ਼ੁਕਰ ਹੈ ਮਹਾਰਾਜ ਸੱਚੇ ਪਾਤਸ਼ਾਹ ਕਿ ਕੁਛ ਤਾਂ ਚਿੰਗਾਰੀ ਜਲੀ ਕਿ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਅੱਗੇ ਜਾ ਕੇ ਸਾਡੀ ਜਿਹੜੀ ਨਸਲ ਹੈ ਉਹ ਸਾਡੇ ਸਿੱਖ ਕੌਮ ਲਈ ਹਰ ਧਰਮ ਨੂੰ, ਹਰ ਵਰਗ ਦੇ ਬੰਦੇ ਨੂੰ ਇੱਕ ਗੁਲਦਸਤੇ ਵਿੱਚ ਬੰਨ੍ਹ ਕੇ ਇੱਕ ਐਸਾ ਮੁਜੱਸਮਾ ਤਿਆਰ ਕਰੂਗਾ ਜਿਹਨੂੰ ਆਪਾਂ ਕਹਾਂਗੇ ਕਿ ਇਹ ਸਾਡਾ ਪੰਜਾਬ ਹੈ, ਇਹ ਸਾਡਾ ਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਲਾਈਫ 'ਚ ਸੋਚਦਾ ਸੀ ਕਿ ਰੱਬ ਦਾ ਨਾਂ ਪੰਜ ਸਾਲ ਦੀ ਉਮਰ ਤੋਂ ਜਪਣ ਲੱਗ ਗਏ, ਰਾੜੇ ਵਾਲੇ ਸੰਤਾਂ ਦੇ ਵਚਨਾਂ ਨਾਲ ਮੈਂ ਪੈਦਾ ਹੋਇਆ ਬਜ਼ੁਰਗਾਂ ਦੇ ਘਰੇ। ਔਰ ਮੈਨੂੰ ਸਾਰੇ ਘਰਦੇ ਕਹਿੰਦੇ ਸੀ, ਸਾਰਾ ਦਿਨ ਰੱਬ ਰੱਬ ਕਰਦਾ ਫਿਰਦਾ ਤੂੰ, ਕੋਈ ਹੋਰ ਵੀ ਕੰਮ ਕਰ ਲਿਆ ਕਰ, ਅੱਜ ਵੀ ਤੇਰੇ ਹੱਥ 'ਚ ਮਾਲਾ ਹੁੰਦੀ ਹੈ, ਚੌਵੀ ਘੰਟੇ ਤੇਰਾ ਚੌਪੜ ਚੌਕੜਾ ਲੱਗਿਆ ਰਹਿੰਦਾ। ਬਹੁਤ ਸਾਰੇ ਲੋਕ ਮੈਨੂੰ ਕ੍ਰਿਟਿਸਾਈਜ਼ ਵੀ ਕਰਦੇ ਸੀ। ਔਰ ਮੈਂ ਆਪਣੇ ਜੀਵਨ 'ਚ ਨਾ ਬਦਲਾਵ ਲਿਆਉਣ ਦੀ ਬੜੀ ਕੋਸ਼ਿਸ਼ ਕਰਦਾ ਸੀ, ਬੜੀ ਕੋਸ਼ਿਸ਼ ਕੀਤੀ ਵੀ ਹੈ, ਕਿਉਂਕਿ ਮੈਂ ਆਪਣੇ ਜਿਹੜੇ ਡਰਾਬੈਕਸ ਨੇ ਉਹ ਮੈਂ ਕਾਫੀ ਨੋਟ ਕਰਕੇ ਕਾਪੀ 'ਚ ਰੱਖਦਾ ਸੀ। ਅੱਜ ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿਉਂਕਿ ਮੇਰਾ ਦਿਲ ਕਰਦਾ, ਮੇਰਾ ਪਰਿਵਾਰ ਬੈਠਾ ਸਾਰਾ। ਔਰ ਮੈਂ ਸੱਚ ਬੋਲਣ ਦੀ ਬੜੀ ਆਦਤ, ਜਿਹੜੀ ਗੱਲ ਕਹਿਣੀ ਹੈ ਦ੍ਰਿੜਤਾ ਨਾਲ ਕਹਿਣੀ ਹੈ, ਔਰ ਉਸ ਕਰਕੇ ਮੈਂ ਬਹੁਤ ਕ੍ਰਿਟਿਸਾਈਜ਼ ਵੀ ਹੋਇਆ ਮੇਰੇ you know society ਦੇ ਵਿੱਚ, ਰਿਲੇਸ਼ਨ ਦੇ ਵਿੱਚ, ਫੈਮਿਲੀ ਦੇ ਵਿੱਚ। ਪਰ ਮੈਨੂੰ ਇਹ ਲੱਗਦਾ ਰਿਹਾ ਕਿ ਸ਼ਾਇਦ ਮੈਂ ਠੀਕ ਰਾਹ ਤੇ ਚੱਲ ਰਿਹਾ, ਸੱਚੇ ਰਾਹ ਚੱਲਦਿਆਂ ਉਸਤਤ ਕਰੇ ਜਹਾਨ। ਔਰ ਮੈਂ ਬੜੀ ਵਾਰੀ ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਕਿ ਨਹੀਂ, ਮੈਂ ਲਾਈਫ ਦੇ ਵਿੱਚ ਸ਼ਾਇਦ ਠੀਕ ਹੀ ਚੱਲ ਰਿਹਾ ਹਾਂ, ਕਿਤੇ ਨਾ ਕਿਤੇ ਮੇਰੀਆਂ ਗਲਤੀਆਂ ਨੇ, ਮੈਨੂੰ ਠੀਕ ਕਰੂੰਗਾ। ਪਰ ਯਕੀਨ ਕਰਿਓ, ਮੈਂ ਰਜਨੀ ਫਿਲਮ ਪੰਜ ਵਾਰੀ ਦੇਖ ਲਈ ਹੈ। ਕੱਲ੍ਹ ਮੈਂ ਸਾਰੇ D A V college, D A ਵੀ ਇੰਸਟੀਟਿਊਸ਼ਨ, ਜਿੱਥੇ ਜਿੱਥੇ ਮੈਂ ਕੰਮ ਕਰਦਾ ਰਿਹਾ, ਅਸੀਂ ਪੂਰਾ ਜਗਤ ਸਿਨੇਮਾ ਬੁੱਕ ਕਰਾਇਆ ਤੇ ਸਾਰੇ ਅਸੀਂ ਦੇਖਣ ਜਾ ਰਹੇ। ਮੇਰੀ ਜ਼ਿੰਦਗੀ 'ਚ ਬਹੁਤ ਬਦਲਾਅ ਆਇਆ ਕਿਉਂਕਿ ਮੈਂ ਰਜਨੀ ਫਿਲਮ ਦੇਖਣ ਤੋਂ ਬਾਅਦ ਮੈਂ ਕਾਪੀ ਪੈਨਸਲ ਲੈ ਕੇ ਆਪਣੇ ਟੇਬਲ 'ਤੇ ਬੈਠ ਕੇ ਯੋਗਰਾਜ ਸਿੰਘ ਦੀ ਫੋਟੋ ਬਣਾ ਕੇ ਲਿਖ ਰਿਹਾ ਸੀ ਕਿ ਤੈਨੂੰ ਕੀ ਕੀ ਕਰਨਾ ਚਾਹੀਦਾ। ਉਸ ਜਪਣ ਤੋਂ ਇਲਾਵਾ, ਉਸ ਮਹਾਰਾਜ ਦੀ ਕਿਰਪਾ ਤੋਂ ਇਲਾਵਾ, ਉਹ ਸੱਚੇ ਰਾਹ ਚੱਲ ਕੇ ਸੱਚ ਬੋਲਣਾ ਭਾਵੇਂ ਕੋਈ ਵੀ ਹੈ, ਮੈਨੂੰ ਯਕੀਨ ਹੋ ਗਿਆ ਇਸ ਗੱਲ ਦਾ ਕਿ ਬੀਬੀ ਰਜਨੀ ਨੇ ਯੋਗਰਾਜ ਸਿੰਘ ਨੂੰ ਇਹ ਦ੍ਰਿੜਤਾ ਦਿੱਤੀ ਹੈ ਕਿ ਜੋ ਤੂੰ ਜ਼ਿੰਦਗੀ ਜਿਸ ਰਾਹ ਤੇ ਤੁਰ ਰਿਹਾ ਸੀ ਉਸ ਰੱਬ ਦੇ ਰਾਹ ਤੇ, ਇੱਕ ਦਿਨ ਮਰਨ ਤੋਂ ਪਹਿਲਾਂ ਤੈਨੂੰ ਰੱਬ ਦੇ ਦਰਸ਼ਨ ਜ਼ਰੂਰ ਹੋਣਗੇ। ਇਹ ਮੇਰੀ ਚਾਹਨਾ ਸ਼ੁਰੂ ਤੋਂ, ਬਚਪਨ ਤੋਂ ਹੈ। ਦਸਵੇਂ ਪਾਤਸ਼ਾਹ ਕੋਲ ਜਾ ਕੇ ਮੈਂ ਰੋਜ਼ ਇਲਤਜਾ ਕਰਦਾ, ਮਹਾਰਾਜ, ਮਰਨ ਤੋਂ ਪਹਿਲਾਂ ਤੁਹਾਡੇ ਦਰਸ਼ਨ, ਗੁਰੂਆਂ ਦੇ ਦਰਸ਼ਨ, ਕਿਤੇ ਮੈਨੂੰ ਰੱਬ ਦੇ ਦਰਸ਼ਨ। ਰਜਨੀ ਫਿਲਮ ਦੇਖਣ ਤੋਂ ਬਾਅਦ ਮੈਨੂੰ ਯਕੀਨ ਹੈ ਕਿ ਮੇਰੀ ਮੌਤ ਤੋਂ ਪਹਿਲਾਂ ਮੈਨੂੰ ਰੱਬ ਮਿਲਣ ਆਊਗਾ। ਐਡਾ ਇੰਪੈਕਟ ਇਸ ਫਿਲਮ ਦਾ ਮੇਰੀ ਜ਼ਿੰਦਗੀ 'ਚ ਹੈ। ਧੰਨਵਾਦ। ਬਸ ਪਊਗਾ ਲੋਕਾਂ ਤੇ, ਮੈਂ ਨਹੀਂ ਸੀ ਕਦੇ ਸੋਚਿਆ। ਤੇ ਮੈਂ ਇਹੋ ਜਿਹੀ ਫਿਲਮ, ਮੈਂ ਅਮਰ ਜੀ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਇੱਦਾਂ ਲੱਗਦਾ ਜਿਵੇਂ ਨਾ ਬਹੁਤ ਵੱਡੇ ਤਰਾਸ਼ਗੀਰ ਨੇ ਉਸ ਬ੍ਰਹਮੰਡ ਦੇ ਕਿਸੇ ਸੱਚਖੰਡ 'ਚ ਬੈਠ ਕੇ ਨਾ ਇਹ ਪੇਂਟਿੰਗ ਕਰੀ ਹੈ ਤੇ ਇਹਦੇ ਵਿੱਚ ਜਾਨ ਪਾਈ ਹੈ। ਸਾਰੇ ਜਿਹੜੇ ਬੰਦੇ ਆਪਾਂ ਫੋਟੋਆਂ 'ਚ ਦੇਖਦੇ ਹਾਂ, ਜਿਨ੍ਹਾਂ ਨੇ ਕਿਰਦਾਰਾਂ ਨੇ ਕੰਮ ਕੀਤਾ, ਤੁਸੀਂ ਸਾਰੇ, ਮੈਂ ਅਲਫਾਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ, ਪਰ ਇੱਕ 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 ਚੀਜ਼ ਮੈਂ ਜ਼ਰੂਰ ਕਹੂੰਗਾ ਕਿ ਇੱਕ ਐਸੀ ਲਹਿਰ ਚੱਲੀ ਹੈ ਜਿਹੜੀ ਲਹਿਰ ਦੀ ਬਹੁਤ ਸਾਲਾਂ ਤੋਂ ਮੈਨੂੰ ਉਡੀਕ ਸੀ, ਕਿਉਂਕਿ ਮੈਨੂੰ ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ, ਆਪਣੇ ਪੰਜਾਬੀਅਤ ਦਾ, ਆਪਣੇ ਸਿੱਖ ਕੌਮ ਦਾ, ਸਾਰੇ ਧਰਮਾਂ ਦਾ ਮੈਨੂੰ ਬੜਾ ਫਿਕਰ ਰਹਿੰਦਾ ਕਿ ਇਹ ਸਾਰਾ ਇੱਕ ਮੁਜੱਸਮਾ ਗੁਲਦਸਤਾ ਬਣ ਕੇ ਚੱਲੇ। ਉਹਦੀ ਇੱਕ ਹੋਂਦ ਸ਼ੁਰੂ ਹੋਈ ਹੈ ਔਰ ਮੈਂ ਸਮਝਦਾ ਕਿ ਛੋਟੇ ਛੋਟੇ ਬੱਚੇ, ਛੋਟੀ ਛੋਟੀਆਂ ਬੱਚੀਆਂ ਹੈ ਜੀ, ਤੁਸੀਂ ਦੇਖਿਆ ਹੋਣਾ ਕੋਈ ਰੇਹੜੀ ਚੱਕੀ ਫਿਰਦੀ ਹੈ, ਪਿੱਛੇ ਕਾਕਾ ਛੋਟਾ ਬੈਠਾ ਹੈ। ਤੁਸੀਂ ਇਹਦਾ ਇਫੈਕਟ ਵੀ ਦੇਖਿਆ ਹੋਣਾ ਕਿ ਜਦ ਵੀ ਸਿਨੇਮੇ ਤੋਂ ਬਾਹਰ ਆਉਂਦੇ ਨੇ ਬੱਚੇ ਤਾਂ ਵਾਹਿਗੁਰੂ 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 ਕਹਿੰਦੇ ਆਉਂਦੇ ਨੇ। ਅੱਜ ਭੌਰ ਸਾਹਿਬ ਗੁਰਦੁਆਰੇ ਮੈਂ ਜਾ ਕੇ ਆਇਆ, ਉੱਥੇ ਬਹੁਤ ਇਕੱਠ ਸੀਗਾ ਤੇ ਚੌਪਈ ਸਾਹਿਬ ਅੱਜ ਦੇ ਦਿਨ ਦਸਵੇਂ ਪਾਤਸ਼ਾਹ ਨੇ ਉੱਥੇ ਉਚਾਰਨ ਕੀਤੀ ਸੀ ਬਾਣੀ, ਬਹੁਤ ਦੁਨੀਆ ਸੀ ਉੱਥੇ। ਤੇ ਤੁਸੀਂ ਯਕੀਨ ਕਰਿਓ ਕਿ ਮੇਰੇ ਹੰਝੂ ਨਹੀਂ ਰੁਕੇ ਕਿ ਇੰਨਾ ਲੋਕਾਂ ਨੇ ਪਿਆਰ, ਮਾਣ, ਸਤਿਕਾਰ ਇਸ ਫਿਲਮ ਨੂੰ ਦਿੱਤਾ। ਤੇ ਮੈਂ ਬਾਹਲਾ ਕੁਝ ਨਹੀਂ ਕਹਿਣਾ ਚਾਹੁੰਦਾ, ਬਸ ਇੰਨਾ ਕਹੂੰਗਾ ਕਿ ਅੱਜ ਜਿੰਨੇ ਹੀਰੇ ਬੈਠੇ ਇੱਥੇ ਸਾਰੇ, ਜਿਨ੍ਹਾਂ ਨੇ ਫਿਲਮ 'ਚ ਕੰਮ ਕੀਤਾ, ਤੁਸੀਂ ਸਾਰੇ, ਸਾਰਾ ਪੰਜਾਬ, ਸਾਰੀ ਦੁਨੀਆ, ਸਾਰਾ ਦੇਸ਼, ਤੁਹਾਡਾ ਬਹੁਤ ਬਹੁਤ ਧੰਨਵਾਦ। ਉਸ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ। ਸ਼ੁਕਰ ਹੈ ਮਹਾਰਾਜ ਸੱਚੇ ਪਾਤਸ਼ਾਹ ਕਿ ਕੁਛ ਤਾਂ ਚਿੰਗਾਰੀ ਜਲੀ ਕਿ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਅੱਗੇ ਜਾ ਕੇ ਸਾਡੀ ਜਿਹੜੀ ਨਸਲ ਹੈ ਉਹ ਸਾਡੇ ਸਿੱਖ ਕੌਮ ਲਈ, ਹਰ ਧਰਮ ਨੂੰ, ਹਰ ਵਰਗ ਦੇ ਬੰਦੇ ਨੂੰ ਇੱਕ ਗੁਲਦਸਤੇ ਵਿੱਚ ਬੰਨ੍ਹ ਕੇ ਇੱਕ ਐਸਾ ਮੁਜੱਸਮਾ ਤਿਆਰ ਕਰੂਗਾ ਜਿਹਨੂੰ ਆਪਾਂ ਕਹਾਂਗੇ ਕਿ ਇਹ ਸਾਡਾ ਪੰਜਾਬ ਹੈ, ਇਹ ਸਾਡਾ ਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।